ਜਿਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਤੁਸੀਂ ਬੰਦਗੀ ਕਰਦੇ ਹੋ, ਉਹ ਤੇਰੇ ਹਿਰਦੇ ਨੂੰ ਚੰਗੀ ਤਰ੍ਹਾਂ ਜਾਣਨ ਵਾਲਾ ਹੈ। ਇਸ ਗੱਲ ਨੂੰ ਪਹਿਲੀ ਗੱਲ ਤੇ ਆਪਣੀ ਸੁਰਤ ਵਿੱਚ ਪੱਕਾ ਰੱਖੀਂ, ਟਿਕਾ ਕੇ ਰੱਖੀਂ ਕਿ ਜਿਹਨੂੰ ਤੂੰ ਦਿਖਾ ਰਿਹਾ, ਉਹ ਤੇਰੇ ਅੰਦਰ ਨੂੰ ਚੰਗੀ ਤਰ੍ਹਾਂ ਜਾਣਦਾ ਹੈ। ਜਾਂ ਫਿਰ ਐਵੇਂ ਹੈ ਕਿ ਬੰਦਾ ਰੱਬ ਨੂੰ ਵਿਖਾਣ ਲਈ ਨਹੀਂ, ਬੰਦਾ ਦੁਨੀਆ ਨੂੰ ਵਿਖਾਣ ਲਈ ਇਹ ਕਰਮ ਨਿਭਾਉਂਦਾ ਹੈ। ਜੇ ਇਹ ਕੇਵਲ ਬਾਹਰ ਦੇ ਨਿਭਾਏ ਜਾਣ ਵਾਲੇ ਕਰਮ ਧਰਮ ਹੁੰਦੇ ਤੇ ਗੁਰੂ ਅਰਜਨ ਸਾਹਿਬ ਨੂੰ ਇਹ ਸ਼ਬਦ ਕਿਉਂ ਲਿਖਣਾ ਪੈਂਦਾ? ਜੇ ਇਹੀ ਧਰਮ ਹੁੰਦਾ ਤਾਂ। ਸਾਡੀ ਦਿੱਕਤ ਹੈ, ਅਸੀਂ ਬਾਹਰੀ ਤੌਰ ਤੇ ਕੇਵਲ ਗੁਰਦੁਆਰੇ ਆਉਣਾ, ਮੱਥਾ ਟੇਕ ਲੈਣਾ, ਜਾਂ ਕਿਸੇ ਨੇ ਤੀਰਥ ਤੇ ਚਲੇ ਜਾਣਾ, ਜਾਂ ਕਿਸੇ ਨੇ ਮੰਦਿਰ ਚਲੇ ਜਾਣਾ, ਜਾਂ ਤੀਰਥਾਂ ਦੀ ਯਾਤਰਾ ਕਰ ਲੈਣੀ, ਸਿਰਫ ਉੱਥੇ ਇਸ਼ਨਾਨ ਕਰ ਲੈਣੇ, ਇਸ ਕਰਮ ਨੂੰ ਹੀ ਕੇਵਲ ਧਰਮ ਮੰਨ ਕੇ ਬਹਿ ਗਏ, ਕੇਵਲ ਇਹਨੂੰ ਬਾਹਰੀ ਤੌਰ ਤੇ, ਸਰੀਰਕ ਤੌਰ ਤੇ ਨਿਭਾਏ ਜਾਣ ਵਾਲੇ ਕਰਮ ਨੂੰ। ਸਤਿਗੁਰੂ ਇਹਨੂੰ ਧਰਮ ਕਰਮ ਨਹੀਂ ਮੰਨਦੇ। ਸਤਿਗੁਰੂ ਇਹਨੂੰ ਧਰਮ ਦਾ ਹਿੱਸਾ ਹੀ ਨਹੀਂ ਮੰਨਦੇ। ਆਓ ਇਸ ਪਾਵਨ